ਉਹ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦਾ। ਕੋਰ ਕਮੇਟੀ ਦੀ ਬੈਠਕ ਹੁੰਦੀ ਹੈ, ਬੜੀਆਂ ਗੱਲਾਂ ਹੋਈਆਂ ਅੰਦਰ, ਔਰ ਕੁਝ ਗੱਲਾਂ ਦੇ ਵਿੱਚੋਂ ਜਿਹੜੀ ਇੱਕ ਸੀ ਕਿ ਕਿਤੇ ਅਨਾਉਂਸਮੈਂਟ ਨਾ ਹੋ ਜਾਏ ਉਸ ਵੇਲੇ, ਪਰ ਉਹ ਹੋਈ ਨਹੀਂ, ਉਹਦੇ ਉਲਟ ਫੈਸਲਾ ਲੈ ਲਿਆ ਪਾਰਟੀ ਨੇ। ਉਸ ਦੇ ਕਾਰਨ ਕੀ ਲੱਗਦੇ ਆ ਤੁਹਾਨੂੰ? ਮਜਬੂਰੀ ਸੀ ਜਾਂ ਫਿਰ ਕੋਈ ਬਣੀ ਨਹੀਂ ਗੱਲ, ਸਹਿਮਤੀ ਨਹੀਂ ਦਿੱਤੀ ਥੱਲੜੀ ਲੀਡਰਸ਼ਿਪ ਨੇ?
ਸੰਦੀਪ, ਕਹਿੰਦੇ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ, ਜਾਂ ਜਿਹੜੀਆਂ ਗਲਤੀਆਂ ਪਹਿਲਾਂ ਕੀਤੀਆਂ ਹੁੰਦੀਆਂ ਉਸ ਗਲਤੀਆਂ ਤੇ ਮੁੜ ਗਲਤੀ ਨਹੀਂ ਕੀਤੀ ਜਾਂਦੀ, ਉਹਦੇ 'ਚੋਂ ਸੁਧਾਰ ਦੀ ਗੁੰਜਾਇਸ਼ ਹੁੰਦੀ ਆ। ਮੈਨੂੰ ਲੱਗਦਾ ਕਿ 1996 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਅਨਕੰਡੀਸ਼ਨਲ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਸਮਰਥਨ ਦਿੱਤਾ ਸੀ, ਉਹ ਸਭ ਤੋਂ ਵੱਡੀ ਗਲਤੀ ਸੀ ਉਸ ਸਮੇਂ। ਅਗਰ ਉਦੋਂ ਸ਼ਰਤਾਂ ਦੇ ਨਾਲ, ਜਿਵੇਂ ਅੱਜ ਕਹਿ ਰਹੇ ਨਾ ਕਿ ਅਸੀਂ ਪੰਜਾਬ ਸਾਡੇ ਵਾਸਤੇ ਪਹਿਲ ਆ, ਸਾਡੇ ਵਾਸਤੇ ਪੰਥ ਸਾਡੇ ਵਾਸਤੇ ਪਹਿਲ ਆ, ਅਗਰ 1996 ਦੇ ਵਿੱਚ ਇਹੋ ਮੰਗਾਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਸਾਹਮਣੇ ਰੱਖੀਆਂ ਹੁੰਦੀਆਂ, ਜਦੋਂ ਉਹਨਾਂ ਨੂੰ ਲੋੜ ਸੀ 13 ਮਹੀਨਿਆਂ ਵਾਸਤੇ, 13 ਦਿਨ ਵਾਸਤੇ, 3.5 ਸਾਲ ਵਾਸਤੇ, ਤੇ ਪੰਜਾਬ ਦੇ ਬਹੁਤ ਸਾਰੇ ਮਸਲੇ ਹੱਲ ਹੋ ਜਾਣੇ ਸੀ। ਪਰ ਇਹਨੂੰ ਦੇਰ ਆਏ ਦਰੁਸਤ ਵੀ ਨਹੀਂ ਕਹਿ ਸਕਦੇ, ਕਿਉਂਕਿ ਸਮਾਂ ਹੀ ਬਹੁਤ ਜ਼ਿਆਦਾ ਨਿਕਲ ਗਿਆ 1996 ਤੋਂ ਲੈ ਕੇ ਤੇ ਹੁਣ 2023 ਆ ਗਈ ਆ, 24 ਆ ਗਈ ਆ। ਇਸ ਕਰਕੇ ਜਿਹੜੀ ਰਾਤੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਹਦੇ 'ਚ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਧੜਾ, ਉਹ ਜਿਹੜੇ ਕਹਿੰਦੇ ਸੀ ਕਿ ਅੱਜ ਹੀ BJP ਦੇ ਨਾਲ ਸਾਂਝ ਕਰ ਲਓ, ਜੱਫੀਆਂ ਪਾ ਲਓ, ਅਮਿਤ ਸ਼ਾਹ ਨੂੰ ਘੁੱਟ ਕੇ ਪਾ ਲਓ, narendra modi ਸਾਹਿਬ ਨੂੰ ਘੁੱਟ ਕੇ, ਤੇ ਕੁਝ ਨੌਜਵਾਨ ਚਿਹਰੇ ਜਿਨ੍ਹਾਂ ਦੇ ਇੱਕ ਆਪਣਾ ਧੜਾ ਕਹਿੰਦੇ ਨਹੀਂ। ਹਾਲਾਂਕਿ ਸਾਨੂੰ ਪਤਾ ਲੱਗਾ ਸੀ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਵਾ, ਉਹਦੇ 'ਚ ਬਹੁਤ ਸਾਰੇ ਲੀਡਰ ਜਿਹੜੇ ਬਹੁਤ ਜ਼ਿਆਦਾ ਕਾਹਲੇ ਨੇ, ਬਹੁਤ ਜ਼ਿਆਦਾ ਤੱਤੇ ਨੇ, ਜਿਨ੍ਹਾਂ ਨੂੰ ਪਤਾ ਕਿ ਸਾਨੂੰ ਕੋਈ ਨਾ ਕੁਰਸੀ ਮਿਲ ਹੀ ਜਾਣੀ ਹੈਗੀ ਆ, ਉਹ ਜ਼ਿਆਦਾ ਕਾਹਲੇ ਸੀ। ਲੇਕਿਨ ਪਹਿਲੀ ਦਫਾ ਹੋਇਆ, ਨਹੀਂ ਤੇ ਕੋਰ ਕਮੇਟੀ ਕਵਰ ਕਰਦਿਆਂ ਨੂੰ ਮੈਨੂੰ ਵੀ ਕਾਫੀ ਸਮੇਂ ਹੋ ਗਏ, ਜਾਂ ਅਖਬਾਰਾਂ ਜਾਂ ਅਕਾਲੀ ਦਲ ਦੀ ਸਿਆਸਤ ਨੂੰ ਸਮਝਦਿਆਂ ਇੱਕੋ ਲਾਈਨ ਆਉਂਦੀ ਕਿ ਕੋਰ ਕਮੇਟੀ 'ਚ ਅੱਜ ਡਿਸਕਸ਼ਨ ਕੀਤੀ ਤੇ ਇਸ ਕਰਕੇ ਫੈਸਲਾ ਸਰਬਸੰਮਤੀ ਨਾਲ ਕਿ ਗੱਠਜੋੜ ਕਰਨਾ ਕਿ ਨਹੀਂ ਕਰਨਾ, ਇਹ ਸਾਰੇ ਜਿਹੜੇ ਰਾਈਟ ਆ ਪ੍ਰਧਾਨ ਨੂੰ ਦਿੱਤੇ ਜਾਂਦੇ ਨੇ। ਪਰ ਪਹਿਲੀ ਰੂਪ 'ਚ ਇੱਕ ਇਸ ਵਾਰ ਜਿਹੜੀ ਮੀਟਿੰਗ ਦੇ ਵਿੱਚ ਚਰਚਾ, ਚਰਚਾ ਦੇ ਰੂਪ ਵਿੱਚ ਜਿਹੜਾ ਮੁੱਦਾ ਆ ਉਹ ਇੱਕ ਮਤਾ ਬਣਿਆ। ਮਤਾ ਇਹ ਬਣਿਆ ਹੈਗਾ ਕਿ ਜਦ ਤੱਕ BJP ਸਾਨੂੰ ਪੰਜਾਬ ਦੇ ਮਸਲੇ, ਪੰਥਕ ਮਸਲਿਆਂ ਤੇ ਬਾਂਹ ਨਹੀਂ ਫੜਾਉਂਦੀ, ਤਦ ਤੱਕ ਅਸੀਂ ਹੱਲ ਗੱਠਜੋੜ ਨਹੀਂ ਕਰਦੇ। ਇਹਦਾ ਮਤਲਬ ਕਿ shiromani akali dal, within ਦਾ shiromani akali dal ਦੇ ਵਿੱਚ ਇੱਕ ਉਹ ਧੜਾ ਕਾਫੀ ਹਾਵੀ ਹੋ ਗਿਆ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲੋਂ ਜ਼ਿਆਦਾ ਪ੍ਰਭਾਵਸ਼ਾਲੀ ਹੋ ਗਿਆ, ਜਿਹੜੇ ਕਹਿੰਦੇ ਕਿ ਨਹੀਂ, ਵਿਦਆਊਟ ਕੰਡੀਸ਼ਨ ਅਸੀਂ BJP ਦਾ ਨਾਲ ਸਮਰਥਨ ਨਹੀਂ ਕਰ ਸਕਦੇ। ਤੁਸੀਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਪ੍ਰਕਾਸ਼ ਦਿਹਾੜੇ ਮੌਕੇ ਕੀ ਕਿਹਾ ਸੀ ਕਿ ਜਿਹੜੇ ਬੰਦੀ ਸਿੰਘ ਅਸੀਂ ਰਿਹਾ ਕਰ ਗਏ, ਤੁਸੀਂ ਨਹੀਂ ਕੀਤੇ। ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਮਾਫੀ ਮੰਗੀ, ਨੋਟੀਫਾਈ ਨਹੀਂ ਕੀਤਾ ਹੈਗਾ ਤੁਸੀਂ ਅੱਜ ਤੱਕ ਕਿਸਾਨ ਧਰਨੇ ਦੇ ਵਿੱਚ। ਇਹ ਜਿਹੜੇ 4-5 ਮਸਲੇ ਹੈਗੇ, ਉਹ ਮਸਲਿਆਂ ਦੇ ਨਾਲ ਅਗਰ BJP ਗੱਠਜੋੜ ਕਰਦੀ ਤੇ ਉਹ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ ਕਿ ਤੁਹਾਡੀ ਹੋਣੀ ਚਾਹੀਦੀ ਹੈ ਪੰਜਾਬ ਪ੍ਰਤੀ, ਪੰਥ ਪ੍ਰਤੀ। ਅਗਰ ਤੁਸੀਂ ਨਹੀਂ ਜਾਗੇ, ਜੇ ਤੁਹਾਨੂੰ ਕੁਰਸੀ ਪਿਆਰੀ ਹੈ ਕਿ 2024 ਚ ਮੋਦੀ ਸਾਹਿਬ ਦੀ ਜੇ ਸਰਕਾਰ ਬਣ ਗਈ, ਸਾਡੀਆਂ ਦੋ ਮਿਨਿਸਟਰੀਆਂ ਪੱਕੀ, ਇੱਕ ਅੱਧਾ ਅਸੀਂ ਗਵਰਨਰ ਲਾ ਲਾਂਗੇ, ਇੱਕ ਅੱਧਾ ਸਾਡਾ ਚੇਅਰਮੈਨ ਬਣ ਜੂ, ਨਹੀਂ, ਫਿਰ ਪੰਜਾਬ ਪਿੱਛੇ ਰਹਿ ਗਿਆ। ਫਿਰ ਤੁਹਾਡੀ ਪਹਿਲ ਅੱਗੇ ਹੋ ਗਈ, ਪੰਜਾਬ ਪਿੱਛੇ ਰਹਿ ਗਿਆ, ਪੰਥ ਪਿੱਛੇ ਰਹਿ ਗਿਆ। ਜੇ ਤੁਸੀਂ ਅੱਜ ਅਕਾਲੀ ਦਲ ਨੇ ਪੰਥ ਨੂੰ ਛੱਡਿਆ ਹੈਗਾ, ਅਕਾਲੀ ਦਲ ਇਸੇ ਹਾਲਾਤ ਨੇ। ਜੇ ਤੁਸੀਂ ਪੰਜਾਬ ਨੂੰ ਛੱਡਿਆ ਸੀ, ਤੁਹਾਡੇ ਇਸੇ ਕਰਕੇ ਹਾਲਾਤ ਨੇ। ਮੈਨੂੰ ਲੱਗਦਾ ਜੋ ਵੀ ਕਿਸੇ ਨੇ ਅਕਾਲੀ ਦਲ ਦੇ ਵਿੱਚ ਇਹ ਗੱਲ ਕੀਤੀ, ਮੁੱਦਾ ਉਭਾਰਿਆ, ਉਹ ਚੰਗੀ ਗੱਲ ਹੈ। ਨਹੀਂ ਤੇ ਮੈਨੂੰ ਲੱਗਦਾ ਕਿ ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਜਾਂ ਜਿਹੜੇ ਹੈਗੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਇੱਦਾਂ ਦੇ ਜਿਹੜੇ ਵੱਡੇ ਲੀਡਰ ਨੇ, ਸਿਆਣੇ ਲੀਡਰ ਜਿਹੜੇ ਕਹਿੰਦੇ, ਉਹ ਤੇ ਹੱਕ ਦੇ ਵਿੱਚ ਹੀ ਕਿ ਗੱਠਜੋੜ ਕਰ ਲਓ ਜੋ ਸਾਡੇ ਜਾਣ ਕਰਦਾ। ਪਰ ਕਈ ਨੌਜਵਾਨ ਵੀ ਹੈ, ਇੱਕ ਉਹ ਵੱਖਰਾ ਧੜਾ ਆ ਗਿਆ, ਉਹ ਕਹਿੰਦੇ ਨਹੀਂ, ਪਹਿਲਾਂ ਸ਼ਰਤਾਂ ਹੋਣੀਆਂ ਚਾਹੀਦੀਆਂ। ਸ਼ਾਇਦ ਇਸੇ ਕਰਕੇ ਅੱਜ ਮਨਪ੍ਰੀਤ ਇਆਲੀ ਸਾਹਿਬ ਦੀ ਵੀ ਸਟੇਟਮੈਂਟ ਆ ਗਈ ਨੇ, ਹਾਲਾਂਕਿ ਉਹ ਅਕਾਲੀ ਦਲ ਦੀ ਅੱਜ ਕੱਲ੍ਹ ਸਿਆਸਤ ਨਾਲੋਂ ਥੋੜ੍ਹਾ ਹਟ ਕੇ ਸੋਚ ਰਹੇ ਨੇ। ਕਰਨੈਲ ਸਿੰਘ ਜਿਹੜੇ ਪੰਜੋਲੀ ਆ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਵਾਰ ਮੈਂਬਰ ਰਹਿ ਚੁੱਕੇ ਨੇ, ਜਨਰਲ ਸੈਕਟਰੀ ਵੀ ਰਹਿ ਚੁੱਕੇ, ਉਹਨਾਂ ਦੀ ਵੀ ਸਟੇਟਮੈਂਟ ਆ ਗਈ ਆ। ਇਹ ਜਦ ਤੱਕ ਤੁਸੀਂ ਪੰਜਾਬ ਨੂੰ ਧਿਆਨ ਵਿੱਚ ਰੱਖਦੇ ਹੋ, ਪੰਥਕ ਮੁੱਦਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਨਹੀਂ ਸੈਂਟਰ ਨਾਲ ਦੇ ਨਾਲ ਡੀਲ ਕਰੋਗੇ, ਇਹ ਸਮਝੌਤੇ ਕਰਨੇ ਚਾਹੀਦੇ ਨੇ। ਹਰ ਸਟੇਟ ਆਪਣੇ ਸਟੇਟ ਵਾਸਤੇ ਸਮਝੌਤੇ ਕਰਦਾ ਹੈਗਾ ਤੇ ਤੁਹਾਨੂੰ ਵੀ ਕਰਨੇ ਚਾਹੀਦੇ, ਕਿਉਂਕਿ ਤੁਹਾਨੂੰ ਭਾਵੇਂ ਘੱਟ ਲੋੜ ਹੋਵੇ, BJP ਨੂੰ ਜ਼ਿਆਦਾ ਲੋੜ ਸੀ, ਕਿਉਂਕਿ BJP ਨੂੰ ਲੱਗਦਾ ਸੀ ਕਿ ਅਜਿਹੀਆਂ ਸੀਟਾਂ ਹੈ, ਇੱਕ ਤੇ BJP 23 ਸੀਟਾਂ ਤੇ ਲੜਦੀ ਰਹੀ ਨਾ ਵਿਧਾਨ ਸਭਾ, ਪਰ 19 ਸੰਦੀਪ ਇਹੋ ਜਿਹੀਆਂ ਵੀ ਵਿਧਾਨ ਸਭਾ ਹਲਕੇ ਨੇ ਜਿਹਨੂੰ ਸੈਮੀ ਹਲਕੇ ਕਹਿੰਦੇ ਨੇ, ਤੇ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ MLA ਬਣਦੇ ਰਹੇ ਨੇ। ਅਕਾਲੀ ਦਲ ਪਤਾ ਨਹੀਂ ਕਿਉਂ ਹਿੰਦੂ ਸਿੱਖ ਨੂੰ ਧਿਆਨ ਵਿੱਚ BJP ਨਾਲ ਕਰਦੇ ਰਹੇ ਨੇ। ਹਰ ਸਟੇਟ ਦੀ ਇੱਕ ਆਪਣੀ ਇੰਪੋਰਟੈਂਸ ਹੁੰਦੀ ਆ, ਹਰ ਸਟੇਟ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਨੇ। ਉਹ ਇਸੇ ਕਰਕੇ ਹੁਣ ਲੱਗਾ ਕਿ ਅਕਾਲੀ ਦਲ ਲੱਗਾ ਕਿ ਸਾਡੀਆਂ ਵੀ, ਔਰ BJP ਨੂੰ ਲੱਗਦਾ ਸੀ ਕਿ ਸਾਡਾ ਗੱਠਜੋੜ ਜਿਹੜਾ ਅਕਾਲੀ ਦਲ ਦਾ ਉਹ BJP ਨੂੰ ਫਾਇਦਾ ਹੋਣਾ ਸੀ ਇਸ ਮਸਲੇ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟਰ ਜਾਂ ਵਰਕਰ ਆ ਉਹ BJP ਨੂੰ ਅੱਖਾਂ ਬੰਦ ਕਰਕੇ ਵੋਟਾਂ ਪਾਉਂਦਾ ਹੈਗਾ। BJP ਇਸ ਕਰਕੇ ਕਾਹਲੀ ਹੋਈ ਪਈ ਸੀ, ਪਰ ਨਾਲ BJP 5 ਹਲਕੇ ਮੰਗਦੀ ਸੀ। ਉਹਨਾਂ ਦਾ ਤੇ ਸੁਖਬੀਰ ਸਿੰਘ ਜਾਂ ਦੂਜਿਆਂ ਨੂੰ ਇਹ ਡਰ ਸੀ ਕਿ ਜੇ ਅਸੀਂ ਇਹਨਾਂ ਨੂੰ 5 ਸੀਟਾਂ ਤੇ ਦੇ ਦਿੱਤੀਆਂ, ਦੂਜਾ ਸਾਡੀਆਂ ਸੈਂਟਰ ਨੇ ਮੰਗਾਂ ਵੀ ਨਹੀਂ ਮੰਨੀਆਂ, ਤੇ ਇਸ ਕਰਕੇ ਫਿਰ ਅੱਜ 5 ਮੰਗਦੇ ਨੇ ਤੇ 2027 ਦੇ ਵਿੱਚ 45 ਸੀਟਾਂ ਮੰਗਣਗੇ 23 ਦੀ ਬਜਾਏ। ਤੇ ਇਸ ਕਰਕੇ ਜਿਹੜਾ ਵੀ ਫੈਸਲਾ ਕਿਸੇ ਨੇ ਲਿਆ ਪੰਜਾਬ ਦੇ ਮੁਤਲਕ ਔਰ ਸ਼੍ਰੋਮਣੀ ਅਕਾਲੀ ਦਲ ਦੇ ਮੁਤਲਕ ਔਰ ਦੂਜਾ ਪੰਥਕ ਦੇ ਧਿਆਨ ਵਿੱਚ ਰੱਖਦੇ, ਮੈਨੂੰ ਲੱਗਦਾ ਕਿ ਅਕਾਲੀ ਦਲ ਦਾ ਸਹੀ ਫੈਸਲਾ ਹੈਗਾ, ਕਿਉਂਕਿ ਅਕਾਲੀ BJP ਨੇ ਕੀ ਹੈ, ਤੁਹਾਡੇ ਕੋਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਤੁਹਾਡੇ ਕੋਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਤੁਹਾਡੇ ਕੋਲ ਤਖਤ ਸ੍ਰੀ ਹਜ਼ੂਰ ਸਾਹਿਬ ਬੋਰਡ ਖੋਹਣ ਲੱਗੇ ਸੀ। ਤੇ ਇਸ ਕਰਕੇ ਤੁਸੀਂ ਉਸ ਪਾਰਟੀ ਦੇ ਨਾਲ ਗੱਠਜੋੜ ਕਰਨ ਦੀਆਂ ਗੱਲਾਂ ਕਰਦੇ ਹੋ ਜਿਹੜੇ ਤੁਹਾਡੇ ਧਾਰਮਿਕ ਮਸਲਿਆਂ ਦੇ ਵਿੱਚ ਵੀ ਦਖਲ ਦਿੰਦੇ। ਤੇ ਜਦੋਂ ਕਾਂਗਰਸ ਕਰਦੀ ਹੈਗੀ ਆ, ਉਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਸਾਰੀਆਂ ਮਿਰਚਾਂ ਲੱਗਦੀਆਂ ਨੇ, ਪਰ ਜੇ BJP ਕਰੇ ਤੇ ਤੁਹਾਨੂੰ ਕਹਿੰਦੇ ਕਿ ਨਹੀਂ ਕੋਈ ਗੱਲ ਨਹੀਂ, ਉਹ ਮਿਰਚਾਂ ਨੂੰ ਇਹ ਮਠਿਆਈ ਦਾ ਰੂਪ ਸਮਝ ਕੇ ਖਾ ਲੈਂਦੇ ਹੈਗੇ ਨੇ। ਪਰ ਹੁਣ ਕਿਉਂਕਿ BJP ਨੂੰ ਵੀ ਲੋੜ ਆ, ਕਿਉਂਕਿ BJP ਨੂੰ ਇਹ ਆ ਇਸ ਵਾਰ ਕਿ ਜਿੰਨੇ NDA ਦੇ ਹਿੱਸਾ ਰਹੇ ਨੇ, ਗੱਠਜੋੜ ਕਰ ਲਓ ਚੰਗੇ ਰਵਾਂ, ਕਿਉਂਕਿ BJP ਦੀ ਉੱਪਰ ਉੱਪਰ ਸਾਨੂੰ ਲੱਗਦੀ ਤਸਵੀਰ ਬੜੀ ਵਧੀਆ ਹੈ, ਪਰ ਅੰਦਰੂਨੀ ਤੌਰ ਤੇ BJP ਵੀ ਇਸ ਟਾਈਮ ਹਿੱਲੀ ਹੋਈ ਆ।